ਇੱਕ ਸ਼ਹਿਰ ਵਿੱਚ ਇੱਕ ਗਰੀਬ ਲੱਕੜਹਾਰਾ ਰਹਿੰਦਾ ਸੀ। ਉਹ ਰੋਜ਼ ਹੀ ਲੱਕੜੀਆਂ ਇਕੱਠੀਆਂ ਕਰਨ ਲਈ ਜੰਗਲ ਵੱਲ ਚਲ ਜਾਂਦਾ ਸੀ। ਇੱਕ ਦਿਨ ਉਸਨੇ ਇੱਕ ਨਹਿਰ ਦੇ ਕਿਨਾਰੇ ਸੁੱਕਾ ਦਰੱਖਤ ਦੇਖਿਆ ਤਾਂ ਉਸਨੇ ਸੋਚਿਆ ਕਿ ਉਹ ਇਸ ਸੁੱਕੇ ਦਰੱਖਤ ਤੋਂ ਹੀ ਲੱਕੜੀਆਂ ਕੱਟ ਲੈਂਦਾ ਹੈ। ਉਹ ਜਿਉਂ ਹੀ ਲੱਕੜੀਆਂ ਕੱਟਣ ਲੱਗਾ ਤਾਂ ਉਸਦਾ ਕੁਹਾੜਾ ਉਸ ਤੋਂ ਛੁੱਟ ਕੇ ਨਹਿਰ ਵਿੱਚ ਡਿੱਗ ਪਿਆ। ਲੱਕੜਹਾਰਾ ਉਦਾਸ ਹੋ ਕੇ ਨਹਿਰ ਦੇ ਕਿਨਾਰੇ ਖਲੋ ਗਿਆ। ਨਹਿਰ 'ਤੇ ਇੱਕ ਰੋਜ਼ ਹੰਸ ਆਉਂਦਾ ਸੀ ਮੋਤੀ ਚੁਗਣ, ਤਾਂ ਉਸ ਦਿਨ ਵੀ ਉਹ ਹੰਸ ਆਇਆ ਹੋਇਆ ਸੀ। ਤਾਂ ਉਸਨੇ ਲੱਕੜਹਾਰੇ ਨੂੰ ਉਦਾਸ ਨਹਿਰ ਦੇ ਕਿਨਾਰੇ ਖਲੋਤਾ ਦੇਖਿਆ। ਹੰਸ ਨੇ ਪੁੱਛਿਆ ਕਿ ਕੀ ਗੱਲ ਹੋਈ, ਬਹੁਤ ਉਦਾਸ ਖੜ੍ਹੇ ਹੋ? ਤਾਂ ਲੱਕੜਹਾਰੇ ਨੇ ਕਿਹਾ ਕਿ ਮੈਂ ਬਹੁਤ ਗਰੀਬ ਆਦਮੀ ਹਾਂ, ਮੇਰਾ ਕੁਹਾੜਾ ਨਹਿਰ ਦੇ ਵਿੱਚ ਡਿੱਗ ਪਿਆ ਹੈ, ਤਾਂ ਮੈਂ ਸੋਚ ਰਿਹਾ ਹਾਂ ਕਿ ਕੱਲ੍ਹ ਕਿਸ ਦੇ ਨਾਲ ਲੱਕੜੀਆਂ ਕੱਟਾਂਗਾ। ਤਾਂ ਹੰਸ ਨੇ ਕਿਹਾ ਕਿ ਮੈਂ ਮੋਤੀ ਚੁਗ ਲਾਂ। ਮੈਨੂੰ ਭੁੱਖ ਬਹੁਤ ਲੱਗੀ ਹੋਈ ਹੈ ਤੇ ਫਿਰ ਮੈਂ ਕੁਝ ਸੋਚਦਾ ਹਾਂ। ਲੱਕੜਹਾਰੇ ਨੇ ਕਿਹਾ, ਠੀਕ ਹੈ, ਤੁਸੀਂ ਪਹਿਲਾਂ ਮੋਤੀ ਚੁਗ ਲਓ। ਹੰਸ ਨੇ ਮੋਤੀ ਚੁਗ ਕੇ ਤੇ ਹੰਸ ਜਦੋਂ ਮੋਤੀ ਚੁਗ ਰਿਹਾ ਸੀ ਤੇ ਉਸ ਨੂੰ ਇੱਕ ਲਾਲ ਲੱਭ ਗਿਆ ਤੇ ਹੰਸ ਨੇ ਸੋਚਿਆ ਕਿ ਲੱਕੜਹਾਰਾ ਬਹੁਤ ਗਰੀਬ ਹੈ ਤੇ ਚੱਲ ਮੈਂ ਇਸ ਨੂੰ ਲਾਲ ਦੇ ਦਿੰਦਾ ਹਾਂ, ਇਸ ਦਾ ਭਲਾ ਹੋ ਜਾਏਗਾ। ਲਾਲ ਮੇਰੇ ਕਿਸ ਕੰਮ। ਹੰਸ ਨੇ ਉਹ ਲਾਲ ਲਿਆ ਕੇ ਲੱਕੜਹਾਰੇ ਨੂੰ ਦੇ ਦਿੱਤਾ ਅਤੇ ਕਹਿਣ ਲੱਗਾ ਕਿ ਮੈਂ ਤੁਹਾਨੂੰ ਤੁਹਾਡੇ ਕੁਹਾੜੇ ਤੋਂ ਵੀ ਕੀਮਤੀ ਚੀਜ਼ ਦੇਣ ਲੱਗਾ ਹਾਂ, ਜੋ ਤੁਹਾਡੇ ਬਹੁਤ ਕੰਮ ਦੀ ਚੀਜ਼ ਹੈ। ਹੰਸ ਲੱਕੜਹਾਰੇ ਨੂੰ ਲਾਲ ਦਿੰਦੇ ਹੋਏ ਕਹਿਣ ਲੱਗਾ ਕਿ ਇਹ ਇੰਨੀ ਕੀਮਤੀ ਚੀਜ਼ ਹੈ ਕਿ ਤੁਹਾਨੂੰ ਕਦੀ ਵੀ ਕਿਸੇ ਚੀਜ਼ ਦੀ ਕਮੀ ਮਹਿਸੂਸ ਨਹੀਂ ਹੋਣ ਦੇਵੇਗੀ ਅਤੇ ਇਸ ਦੀ ਬਹੁਤ ਹੀ ਜ਼ਿਆਦਾ ਕੀਮਤ ਹੈ। ਲੱਕੜਹਾਰਾ ਹੰਸ ਕੋਲੋਂ ਲਾਲ ਲੈ ਕੇ ਚਲਾ ਗਿਆ ਅਤੇ ਉਸ ਨੇ ਕਿਸੇ ਲਾਲੇ ਨੂੰ ਜਾ ਕੇ ਕਿਹਾ ਕਿ ਇਹ ਮੇਰੇ ਕੋਲ ਲਾਲ ਹੈ ਤੇ ਮੈਨੂੰ ਇਸ ਦੀ ਕੀਮਤ ਚਾਹੀਦੀ ਹੈ। ਲਾਲਾ ਕਹਿਣ ਲੱਗਾ, ਮੈਂ ਇਸ ਦੀ ਰਕਮ ਅਦਾ ਨਹੀਂ ਕਰ ਸਕਦਾ, ਇਹ ਬਹੁਤ ਮਹਿੰਗੀ ਹੈ। ਫਿਰ ਲੱਕੜਹਾਰਾ ਲਾਲ ਲੈ ਕੇ ਜੌਹਰੀ ਨੂੰ ਵੇਚਣ ਚਲਾ ਗਿਆ। ਜੌਹਰੀ ਕਹਿੰਦਾ, ਇੰਨੀ ਰਕਮ ਮੇਰੇ ਕੋਲ ਇੱਕੋ ਵਾਰ ਹੈ ਨਹੀਂ। ਤਾਂ ਜੌਹਰੀ ਨੇ ਲੱਕੜਹਾਰੇ ਨਾਲ ਦੋ ਕਿਸ਼ਤਾਂ ਕਰ ਲਈਆਂ। ਲੱਕੜਹਾਰੇ ਨੂੰ ਇੱਕ ਕਿਸ਼ਤ ਦੇ ਦਿੱਤੀ ਤੇ ਲੱਕੜਹਾਰਾ ਉਹ ਕਿਸ਼ਤ ਲੈ ਕੇ ਘਰ ਆ ਗਿਆ ਤੇ ਜਦੋਂ ਉਸਨੇ ਉਹ ਪਹਿਲੀ ਕਿਸ਼ਤ ਦੇਖੀ ਤਾਂ ਇੰਨਾ ਪੈਸਾ ਉਸਨੇ ਪਹਿਲਾਂ ਕਦੀ ਨਹੀਂ ਸੀ ਦੇਖਿਆ। ਉਸ ਦੇ ਪਹਿਲੀ ਕਿਸ਼ਤ ਵਿੱਚ ਹੀ ਸਾਰੇ ਦੁੱਖ ਦੂਰ ਹੋ ਗਏ। ਉਸ ਕੋਲ ਬਹੁਤ ਪੈਸਾ ਆ ਗਿਆ। ਉਹ ਹੁਣ ਬਹੁਤ ਹੀ ਅਮੀਰ ਹੋ ਗਿਆ ਤੇ ਲੱਕੜਹਾਰੇ ਨੇ ਸੋਚਿਆ ਕਿ ਕਿਉਂ ਨਾ ਸਾਰੇ ਸ਼ਹਿਰ ਨੂੰ ਆਪਣੇ ਘਰ ਭੋਜਨ 'ਤੇ ਸੱਦਿਆ ਜਾਵੇ। ਲੱਕੜਹਾਰੇ ਨੇ ਸਾਰਾ ਸ਼ਹਿਰ ਨੂੰ ਭੋਜਨ ਦੇ ਲਈ ਸੱਦਾ ਦੇ ਦਿੱਤਾ ਤੇ ਜਿਹੜਾ ਸ਼ਹਿਰ ਦਾ ਰਾਜਾ ਸੀ, ਉਸ ਨੇ ਸੋਚਿਆ ਕਿ ਲੱਕੜਹਾਰਾ ਤਾਂ ਬਹੁਤ ਗਰੀਬ ਜਿਹਾ ਸੀ, ਅਚਾਨਕ ਉਸ ਕੋਲ ਇੰਨਾ ਪੈਸਾ ਕਿੱਥੋਂ ਆ ਗਿਆ ਕਿ ਉਹ ਸਾਰੇ ਸ਼ਹਿਰ ਨੂੰ ਹੀ ਭੋਜਨ ਖਵਾ ਰਿਹਾ ਹੈ। ਤਾਂ ਕਿਸੇ ਨੇ ਰਾਜੇ ਨੂੰ ਦੱਸਿਆ ਕਿ ਉਸ ਕੋਲ ਇੱਕ ਹੰਸ ਆਉਂਦਾ ਹੈ ਤੇ ਲੱਗਦਾ ਹੈ ਕਿ ਉਸ ਕੋਲੋਂ ਸਾਰਾ ਪੈਸਾ ਹੰਸ ਦੀ ਵਜ੍ਹਾ ਕਰਕੇ ਆਇਆ ਹੈ।
ਇੱਕ ਦਿਨ ਰਾਜਾ ਬਿਮਾਰ ਹੋ ਗਿਆ। ਉਹ ਕਿਸੇ ਵੈਦ ਕੋਲ ਗਿਆ ਤੇ ਵੈਦ ਕਹਿੰਦਾ ਕਿ ਤੂੰ ਓਨਾ ਚਿਰ ਠੀਕ ਨਹੀਂ ਹੋ ਸਕਦਾ ਜਿੰਨਾ ਚਿਰ ਤੂੰ ਕਿਸੇ ਹੰਸ ਦਾ ਮਾਸ ਨਹੀਂ ਖਾਂਦਾ। ਤਾਂ ਕਿਸੇ ਨੇ ਸਲਾਹ ਦਿੱਤੀ ਕਿ ਲੱਕੜਹਾਰੇ ਕੋਲ ਜੋ ਹੰਸ ਆਉਂਦਾ ਹੈ, ਤੁਸੀਂ ਉਸ ਦਾ ਮਾਸ ਖਾਓ ਤੇ ਤੁਸੀਂ ਠੀਕ ਹੋ ਜਾਵੋਗੇ। ਤਾਂ ਰਾਜੇ ਨੇ ਲੱਕੜਹਾਰੇ ਨੂੰ ਆਪਣੇ ਦਰਬਾਰ ਵਿੱਚ ਸੱਦ ਲਿਆ ਤੇ ਕਹਿਣ ਲੱਗਾ ਕਿ ਜੋ ਤੇਰੇ ਕੋਲ ਹੰਸ ਆਉਂਦਾ ਹੈ, ਉਹ ਮੈਨੂੰ ਚਾਹੀਦਾ ਹੈ। ਜੇ ਤੂੰ ਉਹ ਹੰਸ ਮੈਨੂੰ ਨਾ ਲਿਆ ਕੇ ਦਿੱਤਾ ਤਾਂ ਮੈਂ ਤੇਰਾ ਸਾਰਾ ਪਰਿਵਾਰ ਮਾਰ ਦੇਵਾਂਗਾ। ਤਾਂ ਲੱਕੜਹਾਰਾ ਵਿਚਾਰਾ ਘਰ ਜਾ ਕੇ ਚਾਦਰ ਲੈ ਕੇ ਸੌਂ ਗਿਆ ਤੇ ਉਸ ਦੀ ਵਹੁਟੀ ਨੇ ਪੁੱਛਿਆ ਕਿ ਕੀ ਗੱਲ ਹੋਈ ਸਰਦਾਰ ਜੀ, ਤੁਸੀਂ ਬੜੇ ਉਦਾਸ ਲੱਗ ਰਹੇ ਹੋ? ਤਾਂ ਲੱਕੜਹਾਰੇ ਨੇ ਸਾਰੀ ਗੱਲ ਆਪਣੀ ਘਰਵਾਲੀ ਨੂੰ ਦੱਸਤੀ ਤੇ ਕਹਿੰਦਾ ਕਿ ਮੈਨੂੰ ਰਾਜੇ ਨੇ ਹੁਕਮ ਦਿੱਤਾ ਹੈ ਕਿ ਮੈਂ ਉਹਨਾਂ ਨੂੰ ਜੋ ਮੇਰੇ ਕੋਲ ਹੰਸ ਆਉਂਦਾ ਹੈ ਉਹ ਲਿਆ ਕੇ ਦੇਵਾਂ, ਤੇ ਜਿਸ ਨੇ ਮੇਰਾ ਇੰਨਾ ਸਵਾਰਿਆ ਹੋਵੇ ਉਸ ਨੂੰ ਮਰਨ ਵਾਸਤੇ ਭਲਾ ਕਿਸੇ ਨੂੰ ਕਿਵੇਂ ਦੇ ਸਕਦਾ ਹਾਂ। ਤੇ ਰਾਜੇ ਨੇ ਇਹ ਵੀ ਕਿਹਾ ਕਿ ਜੇ ਤੂੰ ਮੈਨੂੰ ਹੰਸ ਨੂੰ ਨਾ ਲਿਆ ਕੇ ਦਿੱਤਾ ਤਾਂ ਮੈਂ ਤੇਰੇ ਸਾਰਾ ਪਰਿਵਾਰ ਮਾਰ ਦਿਆਂਗਾ। ਤਾਂ ਉਸ ਦੀ ਵਹੁਟੀ ਨੇ ਕਿਹਾ ਕਿ ਸਰਦਾਰ ਜੀ, ਆਪਣੇ ਆਪ ਨੂੰ ਬਚਾਓ, ਉਸ ਹੰਸ ਨੂੰ ਰਾਜੇ ਨੂੰ ਦੇ ਦਿਓ। ਤੇ ਅਗਲੇ ਦਿਨ ਲੱਕੜਹਾਰਾ ਮੰਜੀ ਤੇ ਪਿਆ ਸੀ ਤੇ ਹੰਸ ਆਇਆ ਤੇ ਹੰਸ ਲੱਕੜਹਾਰੇ ਨੂੰ ਵੇਖਦਿਆਂ ਕਹਿਣ ਲੱਗਾ ਕਿ ਕੀ ਗੱਲ ਹੋਈ ਹੈ? ਤੇ ਲੱਕੜਹਾਰਾ ਕਹਿੰਦਾ ਕਿ ਮੇਰੀ ਛਾਤੀ ਵਿੱਚ ਬਹੁਤ ਦਰਦ ਹੋ ਰਿਹਾ ਹੈ, ਮੇਰੀ ਛਾਤੀ ਉੱਪਰ ਆ ਕੇ ਬੈਠ ਜਾ। ਤੇ ਹੰਸ ਜਦੋਂ ਹੀ ਉਸ ਦੀ ਛਾਤੀ ਉੱਪਰ ਆ ਕੇ ਬੈਠਾ ਤਾਂ ਲੱਕੜਹਾਰੇ ਨੇ ਉਸ ਨੂੰ ਫੜ ਲਿਆ ਤੇ ਲੱਕੜਹਾਰੇ ਨੇ ਸਾਰੀ ਗੱਲ ਹੰਸ ਨੂੰ ਦੱਸ ਦਿੱਤੀ। ਤੇ ਹੰਸ ਕਹਿੰਦਾ ਕਿ ਤੁਸੀਂ ਮੈਨੂੰ ਰਾਜੇ ਕੋਲ ਛੱਡ ਆਓ, ਮੈਂ ਬਚਣ ਦੀ ਕੋਈ ਨਾ ਕੋਈ ਸਕੀਮ ਲਾ ਲਵਾਂਗਾ ਤੇ ਜਦੋਂ ਵੀ ਤੁਹਾਨੂੰ ਬਾਅਦ ਵਿੱਚ ਮੇਰੀ ਲੋੜ ਪਵੇਗੀ ਮੈਂ ਤੁਹਾਡੇ ਲਈ ਹਮੇਸ਼ਾ ਹਾਜ਼ਰ ਰਵਾਂਗਾ ਤੇ ਤੁਸੀਂ ਮੇਰੀ ਚਿੰਤਾ ਨਾ ਕਰਿਓ। ਤਾਂ ਲੱਕੜਹਾਰਾ ਹੰਸ ਨੂੰ ਰਾਜੇ ਕੋਲ ਛੱਡ ਆਇਆ ਤੇ ਕਹਿਣ ਲੱਗਾ ਕਿ ਰਾਜਾ ਜੀ, ਮੇਰੇ ਕੋਲ ਤਾਂ ਬਸ ਇਹ ਹੈ ਇੱਕੋ ਹੀ ਹੰਸ, ਤੇ ਜੇ ਤੁਸੀਂ ਬਾਅਦ ਵਿੱਚ ਕਹੋ ਕਿ ਮੈਨੂੰ ਫਿਰ ਤੋਂ ਹੰਸ ਚਾਹੀਦਾ ਹੈ ਤੇ ਬਾਅਦ ਵਿੱਚ ਮੇਰੇ ਕੋਲ ਕੋਈ ਹੰਸ ਨਹੀਂ ਹੈ। ਤੇ ਲੱਕੜਹਾਰੇ ਨੇ ਰਾਜੇ ਕੋਲੋਂ ਲਿਖਤੀ ਰੂਪ ਵਿੱਚ ਸਾਈਨ ਕਰਵਾ ਲਏ ਤੇ ਉੱਥੋਂ ਚਲਿਆ ਗਿਆ ਤੇ ਰਾਜੇ ਨੇ ਹੰਸ ਨੂੰ ਕੈਦ ਕਰ ਲਿਆ। ਰਾਜੇ ਨੇ ਸੋਚਿਆ ਕਿ ਵੈਦ ਨੂੰ ਪੁੱਛ ਕੇ ਹੀ ਹੰਸ ਦਾ ਮੀਟ ਬਣਾਵਾਂਗਾ। ਰਾਜੇ ਦੇ ਪੁੱਤਰ ਨੂੰ ਪਤਾ ਲੱਗਾ ਕਿ ਮੇਰੇ ਪਿਤਾ ਨੇ ਇੱਕ ਹੰਸ ਨੂੰ ਕੈਦ ਕੀਤਾ ਹੋਇਆ ਹੈ ਤੇ ਰਾਜੇ ਦੇ ਪੁੱਤਰ ਨੇ ਸਿਪਾਹੀਆਂ ਨਾਲ ਜਿੱਦ ਕੀਤੀ ਕਿ ਮੈਂ ਉਹ ਹੰਸ ਦੇਖਣਾ ਹੈ। ਤਾਂ ਉਸ ਦੀ ਜਿੱਦ ਕਾਰਨ ਸਿਪਾਹੀਆਂ ਨੇ ਹੰਸ ਨੂੰ ਪਿੰਜਰੇ ਵਿੱਚੋਂ ਖੋਲ੍ਹ ਦਿੱਤਾ ਤੇ ਹੰਸ ਨੂੰ ਜਦੋਂ ਹੀ ਪਿੰਜਰੇ ਵਿੱਚੋਂ ਖੋਲ੍ਹਿਆ ਤੇ ਰਾਜੇ ਦਾ ਪੁੱਤਰ ਹੰਸ ਨੂੰ ਫੜਨ ਹੀ ਲੱਗਾ ਸੀ ਕਿ ਹੰਸ ਉਡਾਰੀ ਮਾਰ ਗਿਆ ਅਤੇ ਜਾਂਦਾ ਜਾਂਦਾ ਰਾਜੇ ਦੇ ਪੁੱਤਰ ਨੂੰ ਕਹਿ ਗਿਆ, ਅੱਜ ਤੂੰ ਮੇਰੀ ਜਾਨ ਬਚਾਈ ਹੈ, ਇਸ ਲਈ ਜਦੋਂ ਵੀ ਤੈਨੂੰ ਮੇਰੀ ਲੋੜ ਪਈ ਤੇ ਮੈਂ ਹਮੇਸ਼ਾ ਤੇਰੇ ਲਈ ਹਾਜ਼ਰ ਹਾਂ।
ਮੈਨੂੰ ਬੱਸ ਇੱਕ ਵਾਰ ਯਾਦ ਕਰ ਲਈਂ। ਉੱਧਰ ਰਾਜੇ ਨੂੰ ਪਤਾ ਲੱਗ ਗਿਆ ਕਿ ਮੇਰੇ ਪੁੱਤਰ ਦੇ ਕਾਰਨ ਹੰਸ ਉਡਾਰੀ ਮਾਰ ਗਿਆ ਹੈ, ਤਾਂ ਰਾਜੇ ਨੇ ਆਪਣੇ ਪੁੱਤਰ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਤੇ ਕਿਹਾ ਕਿ ਇਹ ਮੇਰਾ ਪੁੱਤਰ ਨਹੀਂ, ਮੇਰਾ ਦੁਸ਼ਮਣ ਹੈ, ਜਿਸ ਨੇ ਹੰਸ ਨੂੰ ਆਜ਼ਾਦ ਕਰਵਾ ਦਿੱਤਾ। ਰਾਜੇ ਨੇ ਆਪਣੇ ਪੁੱਤਰ ਦੀ ਫਾਂਸੀ ਦੀ ਤਰੀਕ ਫਿਕਸ ਕਰ ਦਿੱਤੀ। ਫਾਂਸੀ ਦੀ ਤਰੀਕ ਨੇੜੇ ਆ ਗਈ ਤੇ ਰਾਜੇ ਦੇ ਸਿਪਾਹੀਆਂ ਨੇ ਰਾਜੇ ਦੇ ਪੁੱਤਰ ਨੂੰ ਉਸ ਦੀ ਆਖਰੀ ਇੱਛਾ ਪੁੱਛੀ, ਤਾਂ ਰਾਜੇ ਦੇ ਪੁੱਤਰ ਨੇ ਕਿਹਾ ਕਿ ਮੈਂ ਬਾਹਰ ਜਾ ਕੇ ਕਿਸੇ ਤਲਾਬ ਵਿੱਚ ਇਸ਼ਨਾਨ ਕਰਨਾ ਚਾਹੁੰਦਾ ਹਾਂ। ਤਾਂ ਸਿਪਾਹੀ ਉਸ ਨੂੰ ਨਾਲ ਲੈ ਕੇ ਕਿਸੇ ਤਲਾਬ ਉੱਪਰ ਚਲੇ ਗਏ। ਜਦੋਂ ਉਹ ਤਲਾਬ ਵਿੱਚ ਇਸ਼ਨਾਨ ਕਰਨ ਲੱਗਾ ਤਾਂ ਉਸਨੇ ਹੰਸ ਨੂੰ ਯਾਦ ਕੀਤਾ ਤੇ ਕਿਹਾ ਕਿ ਮੈਨੂੰ ਤੁਹਾਡੀ ਲੋੜ ਹੈ। ਤਾਂ ਹੰਸ ਅਸਮਾਨ ਵਿੱਚੋਂ ਉੱਡਦਾ ਉੱਡਦਾ ਆਇਆ ਤੇ ਅਚਾਨਕ ਹੀ ਰਾਜੇ ਦੇ ਪੁੱਤਰ ਨੂੰ ਆਪਣੇ ਖੰਭਾਂ ਉੱਪਰ ਚੜ੍ਹਾ ਕੇ ਤਾਹਾਂ ਦਾ ਤਾਹਾਂ ਹੀ ਉਡਾਰੀ ਮਾਰ ਗਿਆ। ਹੁਣ ਰਾਜੇ ਦਾ ਪੁੱਤਰ ਤੇ ਹੰਸ ਉੱਡੇ ਉੱਡੇ ਇੱਕ ਸ਼ਹਿਰ ਵਿੱਚ ਪਹੁੰਚ ਗਏ। ਉਸ ਸ਼ਹਿਰ ਦੇ ਰਾਜੇ ਦੀ ਬੇਟੀ ਬਹੁਤ ਸੁੰਦਰ ਸੀ। ਉਹ ਇੰਨੀ ਸੁੰਦਰ ਸੀ ਕਿ ਉਸ ਵਿੱਚੋਂ ਇੱਕ ਰੋਸ਼ਨੀ ਉੱਭਰਦੀ ਸੀ, ਜੋ ਸਾਰਾ ਸ਼ਹਿਰ ਨੂੰ ਰੋਸ਼ਨ ਕਰ ਦਿੰਦੀ ਸੀ। ਅੱਜ ਤੱਕ ਕਿਸੇ ਵੀ ਮਰਦ ਨੇ ਉਸ ਨੂੰ ਹੱਥ ਨਹੀਂ ਸੀ ਲਗਾਇਆ। ਉਹ ਮਹਿਲਾਂ ਦੇ ਉੱਪਰ ਰਹਿੰਦੀ ਸੀ ਤੇ ਥੱਲੇ ਸਾਰੇ ਜਿੰਦਰੇ ਲੱਗੇ ਹੁੰਦੇ ਸਨ, ਤਾਂ ਕਿ ਕੋਈ ਵੀ ਮਰਦ ਉਸ ਤੱਕ ਨਾ ਪਹੁੰਚ ਸਕੇ। ਉਹ ਹਮੇਸ਼ਾ ਮਹਿਲਾਂ ਉੱਪਰ ਇੱਕ ਬੌਂਸਰੀ ਵਜਾਉਂਦੀ ਰਹਿੰਦੀ ਸੀ ਤੇ ਬੌਂਸਰੀ ਦੀ ਆਵਾਜ਼ ਇੰਨੀ ਸੁਰੀਲੀ ਸੀ ਕਿ ਸਾਰਾ ਸ਼ਹਿਰ ਹੀ ਉਸ ਸੁਰੀਲੀ ਬਾਂਸਰੀ ਦੀ ਆਵਾਜ਼ ਨਾਲ ਮਗਨ ਹੋ ਜਾਂਦਾ ਸੀ। ਜਦੋਂ ਰਾਜੇ ਦੇ ਪੁੱਤਰ ਤੇ ਹੰਸ ਉਸ ਸ਼ਹਿਰ ਵਿੱਚੋਂ ਗੁਜ਼ਰੇ ਤਾਂ ਉਹਨਾਂ ਨੇ ਵੀ ਦੇਖਿਆ ਕਿ ਸਾਰਾ ਸ਼ਹਿਰ ਹੀ ਰੋਸ਼ਨੀ ਨਾਲ ਜਗਮਗਾਇਆ ਹੈ ਤੇ ਇੱਕ ਬਾਂਸਰੀ ਦੀ ਆਵਾਜ਼ ਆ ਰਹੀ ਹੈ, ਜੋ ਬਹੁਤ ਹੀ ਸੁਰੀਲੀ ਹੈ। ਤਾਂ ਰਾਜੇ ਦੇ ਪੁੱਤਰ ਨੇ ਹੰਸ ਨੂੰ ਕਿਹਾ ਕਿ ਇਹ ਬਾਂਸਰੀ ਦੀ ਆਵਾਜ਼ ਜਿੱਥੋਂ ਵੀ ਆ ਰਹੀ ਹੈ, ਮੈਂ ਉੱਥੇ ਜਾਣਾ ਹੈ। ਤਾਂ ਹੰਸ ਨੇ ਕਿਹਾ ਕਿ ਛੱਡ ਪਰੇ, ਐਵੇਂ ਕੋਈ ਮੁਸੀਬਤ ਗਲ ਪਾਵਾਂਗੇ। ਤਾਂ ਰਾਜੇ ਦਾ ਪੁੱਤਰ ਨਹੀਂ ਮੰਨਿਆ। ਤਾਂ ਹੰਸ ਨੇ ਕਿਹਾ, ਚੱਲ ਠੀਕ ਹੈ। ਹੰਸ ਨੇ ਬਾਂਸਰੀ ਦੀ ਆਵਾਜ਼ ਜਿੱਥੋਂ ਆ ਰਹੀ ਸੀ ਮਹਿਲਾਂ ਦੇ ਉੱਪਰੋਂ, ਉੱਥੇ ਜਾ ਕੇ ਰਾਜੇ ਦੇ ਪੁੱਤਰ ਨੂੰ ਉਤਾਰ ਦਿੱਤਾ ਅਤੇ ਕਿਹਾ ਕਿ ਜਾ ਕੇ ਦੇਖ ਲੈ, ਇਹ ਬਾਂਸਰੀ ਕੌਣ ਵਜਾ ਰਿਹਾ ਹੈ। ਜਿਉਂ ਹੀ ਰਾਜੇ ਦਾ ਪੁੱਤਰ ਅੰਦਰ ਗਿਆ ਤਾਂ ਉਸਨੇ ਰੂਪਵੰਤੀ ਨੂੰ ਦੇਖਿਆ। ਰੂਪਵੰਤੀ ਉਸ ਸ਼ਹਿਰ ਦੇ ਰਾਜੇ ਦੀ ਪੁੱਤਰੀ ਸੀ। ਰਾਜੇ ਦਾ ਪੁੱਤਰ ਰੂਪਵੰਤੀ ਕੋਲ ਗਿਆ ਤੇ ਉਸਨੇ ਰੂਪਵੰਤੀ ਨੂੰ ਹੱਥ ਲਗਾ ਦਿੱਤਾ। ਜਿਉਂ ਹੀ ਉਸਨੇ ਰੂਪਵੰਤੀ ਨੂੰ ਹੱਥ ਲਾਇਆ ਤਾਂ ਉਸ ਦੇ ਵਿੱਚੋਂ ਜੋ ਰੋਸ਼ਨੀ ਜਗਮਗਾ ਰਹੀ ਸੀ, ਉਹ ਇੱਕਦਮ ਬੰਦ ਹੋ ਗਈ। ਰੂਪਵੰਤੀ ਕਹਿਣ ਲੱਗੀ ਕਿ ਕੋਈ ਵੀ ਅੱਜ ਤੱਕ ਮੇਰੇ ਕਮਰੇ ਵਿੱਚ ਨਹੀਂ ਆਇਆ, ਤੁਸੀਂ ਪਹਿਲੇ ਮਰਦ ਹੋ ਜੋ ਇੱਥੋਂ ਤੱਕ ਪਹੁੰਚੇ ਹੋ ਤੇ ਤੁਸੀਂ ਕਿੱਧਰੋਂ ਆਏ ਹੋ, ਕਿਵੇਂ ਆਏ ਹੋ? ਰੂਪਵੰਤੀ ਨੇ ਉਸ ਨੂੰ ਧੱਕੇ ਮਾਰ ਕੇ ਆਪਣੇ ਕਮਰੇ ਵਿੱਚੋਂ ਕੱਢ ਦਿੱਤਾ। ਰੂਪਵੰਤੀ ਨੇ ਜਦੋਂ ਉਸ ਨੂੰ ਧੱਕੇ ਮਾਰ ਕੇ ਕੱਢਿਆ ਤਾਂ ਜੋ ਰੂਪਵੰਤੀ 'ਚੋਂ ਖੁਸ਼ਬੂਆਂ ਆ ਰਹੀਆਂ ਸੀ, ਉਹ ਖੁਸ਼ਬੂਆਂ ਹੁਣ ਰਾਜੇ ਦੇ ਪੁੱਤਰ ਕੋਲੋਂ ਵੀ ਆਉਣ ਲੱਗੀਆਂ, ਕਿਉਂਕਿ ਰੂਪਵੰਤੀ ਨੇ ਉਸ ਨੂੰ ਹੱਥ ਲਗਾ ਦਿੱਤਾ ਸੀ।
ਰਾਜੇ ਦਾ ਪੁੱਤਰ ਬਾਹਰ ਆ ਕੇ ਹੰਸ ਦੇ ਉੱਪਰ ਬੈਠ ਕੇ ਹੰਸ ਉਸ ਨੂੰ ਕਿਸੇ ਹੋਰ ਪਾਸੇ ਵੱਲ ਲੈ ਗਿਆ ਤੇ ਰਾਜੇ ਦੇ ਪੁੱਤਰ ਕੋਲ ਹੁਣ ਬਹੁਤ ਹੀ ਖੁਸ਼ਬੂਆਂ ਆ ਰਹੀਆਂ ਸੀ, ਜਿਸ ਕਾਰਨ ਹੰਸ ਨੇ ਕਿਹਾ ਕਿ ਤੂੰ ਆਪਣੇ ਕੱਪੜੇ ਧੋ ਲੈ। ਤਾਂ ਉਸ ਨੇ ਕਿਹਾ ਕਿ ਮੈਨੂੰ ਕੱਪੜੇ ਧੋਣ ਦੀ ਜਾਚ ਨਹੀਂ ਹੈ। ਹੰਸ ਨੇ ਕਿਹਾ ਕਿ ਅਸੀਂ ਕਿਸੇ ਕੱਪੜੇ ਕਿਸੇ ਧੋਬੀ ਕੋਲੋਂ ਧਵਾ ਲੈਂਦੇ ਹਾਂ। ਤਾਂ ਹੰਸ ਉਸ ਨੂੰ ਕਿਸੇ ਧੋਬੀ ਕੋਲ ਲੈ ਗਿਆ ਤੇ ਰਾਜੇ ਦੇ ਪੁੱਤਰ ਨੇ ਧੋਬੀ ਨੂੰ ਕਿਹਾ ਕਿ ਮੈਨੂੰ ਤੂੰ ਇਹ ਕੱਪੜੇ ਧੋ ਕੇ ਦੇ ਦੇ। ਤਾਂ ਉਸ ਨੇ ਕਿਹਾ ਕਿ ਮੇਰੇ ਪੁੱਤਰ ਦੀ ਕੱਲ੍ਹ ਸ਼ਾਦੀ ਹੈ, ਇਸ ਲਈ ਮੈਂ ਹੁਣੇ ਤੇਰੇ ਕੱਪੜੇ ਨਹੀਂ ਧੋ ਸਕਦਾ, ਮੈਂ ਕੰਮਾਂ ਕਾਜਾਂ ਵਿੱਚ ਰੁੱਝਿਆ ਹੋਇਆ ਹਾਂ। ਮੈਂ ਤੇਰੇ ਕੱਪੜੇ 2 ਦਿਨਾਂ ਤੱਕ ਧੋ ਕੇ ਵਾਪਸ ਕਰ ਸਕਦਾ ਹਾਂ। ਤਾਂ ਮੁੰਡੇ ਨੇ ਕਿਹਾ, ਚੱਲ 2 ਦਿਨਾਂ ਵਿੱਚ ਹੀ ਧੋ ਦੀਂ।
ਉਹ ਆਪਣੇ ਕੱਪੜੇ ਧੋਬੀ ਕੋਲ ਛੱਡ ਗਿਆ। ਰਾਜੇ ਦੇ ਪੁੱਤਰ ਦੇ ਕੱਪੜੇ ਸੀ ਇੰਨੇ ਮੁਲਾਇਮ ਤੇ ਇੰਨੇ ਸੋਹਣੇ ਸੀ ਕਿ ਧੋਬੀ ਨੇ ਸੋਚਿਆ ਕਿ ਮੈਂ ਇਹ ਕੱਪੜੇ ਵਿਆਹ ਵਾਲੇ ਦਿਨ ਆਪਣੇ ਪੁੱਤਰ ਨੂੰ ਪਹਿਨਾ ਦੇਵਾਂਗਾ। ਤਾਂ ਉੱਧਰ ਰਾਜੇ ਨੂੰ ਇਹ ਮਨਜ਼ੂਰ ਨਹੀਂ ਸੀ ਕਿ ਕੋਈ ਉਸ ਦੀ ਧੀ ਨੂੰ ਹੱਥ ਲਗਾਵੇ। ਉਸ ਨੇ ਸੋਚਿਆ ਕਿ ਐਡੀ ਹਿੰਮਤ ਜਿਸ ਨੇ ਵੀ ਕੀਤੀ ਹੈ, ਉਹ ਉਸ ਨੂੰ ਬਖਸ਼ੇਗਾ ਨਹੀਂ। ਉਸ ਨੇ ਸਾਰੇ ਸ਼ਹਿਰ ਵਿੱਚ ਐਲਾਨ ਕਰ ਦਿੱਤਾ ਕਿ ਸਾਰੇ ਰਾਜ ਮਹਿਲ ਵਿੱਚ ਆਪਣੀ ਹਾਜ਼ਰੀ ਲਗਵਾਉਣ। ਉਸ ਨੇ ਤਕਰੀਬਨ ਸੋਚ ਲਈ ਸੀ ਕਿ ਜਿਸ ਕੋਲੋਂ ਵੀ ਉਸ ਦੀ ਧੀ ਜਿਹੀ ਖੁਸ਼ਬੂ ਆਉਂਦੀ ਹੋਈ, ਉਸ ਨੇ ਹੀ ਅਸਲ ਵਿੱਚ ਉਸ ਦੀ ਧੀ ਰੂਪਵੰਤੀ ਨੂੰ ਹੱਥ ਲਗਾਇਆ ਹੋਵੇਗਾ ਤੇ ਉਹ ਉਸ ਨੂੰ ਤੁਰੰਤ ਹੀ ਮੌਤ ਦੀ ਸਜ਼ਾ ਸੁਣਾ ਦੇਵੇਗਾ। ਧੋਬੀ ਨੇ ਵੀ ਸੋਚਿਆ ਕਿ ਚੱਲ ਮੁੰਡੇ ਦੀ ਬਰਾਤ ਲੈ ਕੇ ਜਾਣੀ ਹੈ, ਪਹਿਲਾਂ ਰਾਜੇ ਦੇ ਦਰਬਾਰ ਵਿੱਚ ਹਾਜ਼ਰੀ ਲਵਾ ਦਿੰਦੇ ਹਾਂ। ਉਹ ਵੀ ਰਾਜੇ ਦੇ ਦਰਬਾਰ ਵਿੱਚ ਹੋ ਕੇ ਹਾਜ਼ਰੀ ਲਗਵਾਉਣ ਚਲੇ ਗਏ। ਰਾਜਾ ਸਭ ਦੀ ਪਰਖ ਕਰ ਰਿਹਾ ਸੀ। ਜਦੋਂ ਧੋਬੀ ਦੇ ਲੜਕੇ ਦੀ ਵਾਰੀ ਆਈ ਤਾਂ ਰਾਜੇ ਨੂੰ ਵੀ ਉਸ ਕੋਲੋਂ ਉਵੇਂ ਦੀ ਹੀ ਖੁਸ਼ਬੂ ਆਈ ਜਿਵੇਂ
ਦੀ ਉਸ ਦੀ ਧੀ ਕੋਲੋਂ ਆਉਂਦੀ ਸੀ। ਰਾਜੇ ਨੇ ਕਿਹਾ ਕਿ ਇਹੀ ਹੈ ਜਿਸ ਨੇ ਮੇਰੀ ਧੀ ਨੂੰ ਹੱਥ ਲਾਉਣ ਦੀ ਹਿੰਮਤ ਕੀਤੀ ਹੈ। ਰਾਜੇ ਨੇ ਧੋਬੀ ਦੇ ਲੜਕੇ ਨੂੰ ਤੁਰੰਤ ਕੈਦ ਕਰਕੇ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਇਹ ਗੱਲ ਹੰਸ ਕੋਲ ਪਹੁੰਚ ਗਈ ਤੇ ਹੰਸ ਨੇ ਰਾਜੇ ਦੇ ਪੁੱਤਰ ਨੂੰ ਕਿਹਾ ਕਿ ਐਵੇਂ ਬੇਗੁਨਾਹ ਸਾਡੀ ਵਜ੍ਹਾ ਕਰਕੇ ਮਾਰਿਆ ਜਾਣਾ ਹੈ ਤੇ ਸਾਨੂੰ ਪਾਪ ਲੱਗਣਾ ਹੈ। ਇਸ ਲਈ ਮੈਂ ਤੈਨੂੰ ਕਹਿੰਦਾ ਹਾਂ, ਮੈਂ ਤੇਰੇ ਨਾਲ ਹਮੇਸ਼ਾ ਲਈ ਹਾਂ। ਜਿੱਥੇ ਵੀ ਤੈਨੂੰ ਲੋੜ ਪਵੇਗੀ, ਮੈਂ ਉੱਥੇ ਹਾਜ਼ਰ ਹਾਂ ਤੇ ਏਦਾਂ ਕਰ ਕਿ ਤੂੰ ਰਾਜੇ ਦੇ ਦਰਬਾਰ ਵਿੱਚ ਜਾ ਤੇ ਜਾ ਕੇ ਸੱਚ-ਸੱਚ ਦੱਸ ਦੇ ਕਿ
ਤੁਹਾਡਾ ਕਸੂਰਵਾਰ ਮੈਂ ਹਾਂ। ਜੇ ਤੁਸੀਂ ਸਜ਼ਾ ਸੁਣਾਉਣੀ ਹੈ ਤਾਂ ਮੈਨੂੰ ਸੁਣਾਓ, ਉਸ ਇਨਸਾਨ ਦੀ ਕੋਈ ਗਲਤੀ ਨਹੀਂ ਜਿਸ ਨੂੰ ਤੁਸੀਂ ਕੈਦ ਕੀਤਾ ਹੈ। ਤੇ ਲੜਕਾ ਮੰਨ ਗਿਆ। ਉਸ ਨੇ ਦਰਬਾਰ ਵਿੱਚ ਜਾ ਕੇ ਰਾਜੇ ਨੂੰ ਉਵੇਂ ਹੀ ਕਿਹਾ ਜਿਵੇਂ ਹੰਸ ਨੇ ਕਿਹਾ ਸੀ। ਰਾਜੇ ਨੇ ਆਪਣੀ ਧੀ ਸੱਦ ਲਈ ਤੇ ਉਸ ਨੂੰ ਪਹਿਚਾਣਨ ਲਈ ਕਿਹਾ। ਰਾਜੇ ਦੀ ਧੀ ਰੂਪਵੰਤੀ ਨੇ ਉਸ ਨੂੰ ਪਹਿਚਾਣ ਲਿਆ। ਰਾਜੇ ਨੇ ਧੋਬੀ ਦੇ ਬੇਟੇ ਨੂੰ ਰਿਹਾਅ ਕਰ ਦਿੱਤਾ ਤੇ ਉਸ ਨੂੰ ਜੇਲ੍ਹ ਵਿੱਚ ਡੱਕ ਲਿਆ ਤੇ ਉਹੀ ਤਰੀਕ 'ਤੇ ਰਾਜੇ ਦੇ ਬੇਟੇ ਨੂੰ ਫਾਂਸੀ ਦੇਣ ਦਾ ਹੁਕਮ ਕਰ ਦਿੱਤਾ।
ਫਾਂਸੀ ਦੀ ਤਰੀਕ ਨੇੜੇ ਆਈ ਤਾਂ ਸਿਪਾਹੀਆਂ ਦੁਆਰਾ ਰਾਜੇ ਦੇ ਲੜਕੇ ਨੂੰ ਉਸ ਦੀ ਆਖ਼ਰੀ ਇੱਛਾ ਪੁੱਛੀ ਗਈ। ਉਸ ਨੇ ਕਿਹਾ ਕਿ ਮੇਰੀ ਆਖ਼ਰੀ ਇੱਛਾ ਹੈ ਕਿ ਮੈਂ ਮਹਿਲਾਂ ਦੇ ਉੱਪਰ ਜਾਣਾ ਚਾਹੁੰਦਾ ਹਾਂ ਅਤੇ ਇੱਕ ਵਾਰ ਉੱਪਰ ਜਾ ਕੇ ਚਾਰ-ਚੁਫੇਰੇ ਪਰਜਾ ਨੂੰ ਦੇਖਣਾ ਚਾਹੁੰਦਾ ਹਾਂ। ਰਾਜੇ ਦੇ ਹੁਕਮ ਅਨੁਸਾਰ ਸਿਪਾਹੀ ਉਸ ਨੂੰ ਮਹਿਲਾਂ ਦੇ ਸਭ ਤੋਂ ਉੱਪਰ ਲੈ ਗਏ। ਉੱਪਰ ਜਾ ਕੇ ਉਸ ਨੇ ਫਿਰ ਹੰਸ ਨੂੰ ਯਾਦ ਕੀਤਾ ਤੇ ਹੰਸ ਆਇਆ ਤੇ ਉਸ ਨੂੰ ਦਬਾ-ਦਬ ਆਪਣੇ ਖੰਭਾਂ ਉੱਪਰ ਬਿਠਾ ਕੇ ਤਾਂਹ ਦੀ ਤਾਂਹ ਹੀ ਲੈ ਗਿਆ। ਸਿਪਾਹੀ ਦੇਖਦੇ ਹੀ ਰਹਿ ਗਏ। ਸਿਪਾਹੀਆਂ ਨੇ ਥੱਲੇ ਆ ਕੇ ਰਾਜੇ ਨੂੰ ਕਿਹਾ ਕਿ ਅਸੀਂ ਉਸ ਨੂੰ ਮਾਰ ਦਿੱਤਾ ਹੈ, ਕਿਉਂਕਿ ਸਿਪਾਹੀ ਡਰਦੇ ਸਨ ਕਿ ਜੇ ਅਸੀਂ ਰਾਜੇ ਨੂੰ ਦੱਸ ਦਿੱਤਾ ਕਿ ਉਸ ਨੂੰ ਕੋਈ ਪੰਛੀ ਉਡਾ ਕੇ ਲੈ ਗਿਆ ਹੈ ਤਾਂ ਰਾਜਾ ਉਹਨਾਂ ਨੂੰ ਛੱਡੇਗਾ ਨਹੀਂ। ਇਸ ਲਈ ਸਿਪਾਹੀਆਂ ਨੇ ਰਾਜੇ ਨੂੰ ਝੂਠ ਹੀ ਬੋਲ ਦਿੱਤਾ ਕਿ ਅਸੀਂ ਉਸ ਨੂੰ ਮਾਰ ਦਿੱਤਾ ਹੈ। ਰੂਪਵੰਤੀ ਕਹਿਣ ਲੱਗੀ ਸੀ ਕਿ ਜਿਸ ਮਰਦ ਨੇ ਮੈਨੂੰ ਹੱਥ ਲਗਾਇਆ, ਮੈਂ ਉਸ ਨਾਲ ਹੀ ਸ਼ਾਦੀ ਕਰਾਂਗੀ, ਪਰ ਰਾਜਾ ਇਸ ਗੱਲ ਨਾਲ ਸਹਿਮਤ ਨਹੀਂ ਸੀ। ਇਹ ਗੱਲ ਰਾਜੇ ਦੇ ਲੜਕੇ ਤੱਕ ਪਹੁੰਚੀ ਸੀ। ਉਸ ਨੇ ਹੰਸ ਨੂੰ ਕਿਹਾ ਕਿ ਰੂਪਵੰਤੀ ਦੀ ਇੱਛਾ ਸੀ ਕਿ ਜਿਸ ਨੇ ਉਸ ਨੂੰ ਹੱਥ ਲਗਾਇਆ ਹੈ, ਉਹ ਉਸ ਨਾਲ ਹੀ ਸ਼ਾਦੀ ਕਰੇਗੀ। ਇਸ ਦਾ ਮਤਲਬ ਹੈ ਕਿ ਉਹ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਉਸ ਨੇ ਹੰਸ ਨੂੰ ਕਿਹਾ ਕਿ ਤੁਸੀਂ ਮੈਨੂੰ ਇੱਥੇ ਉਤਾਰ ਜਾਓ ਤੇ ਰੂਪਵੰਤੀ ਨੂੰ ਲੈ ਕੇ ਆਓ। ਹੰਸ ਨੇ ਕਿਹਾ ਕਿ ਮੈਂ ਤੈਨੂੰ ਉੱਚੇ ਪਰਬਤਾਂ ਉੱਪਰ ਛੱਡ ਆਵਾਂਗਾ, ਜਿੱਥੇ ਤੈਨੂੰ ਕੋਈ ਵੀ ਮੁਸੀਬਤ ਨਾ ਆਵੇ। ਫਿਰ ਮੈਂ ਰੂਪਵੰਤੀ ਨੂੰ ਲੈ ਕੇ ਆਵਾਂਗਾ। ਹੰਸ ਰਾਜੇ ਦੇ ਲੜਕੇ ਨੂੰ ਪਰਬਤਾਂ ਉੱਪਰ ਛੱਡ ਕੇ ਰੂਪਵੰਤੀ ਨੂੰ ਲੈਣ ਚਲਾ ਗਿਆ। ਹੰਸ ਨੇ ਜਾ ਕੇ ਰੂਪਵੰਤੀ ਨੂੰ ਸਾਰੀ ਗੱਲ ਦੱਸੀ ਤਾਂ ਰੂਪਵੰਤੀ ਰਾਜੇ ਤੋਂ ਚੋਰੀ ਹੰਸ ਦੇ ਖੰਭਾਂ ਉੱਪਰ ਬੈਠ ਗਈ। ਹੰਸ ਰੂਪਵਤੀ ਨੂੰ ਵੀ ਲੈ ਕੇ ਉੱਚੇ ਪਰਬਤਾਂ ਤੱਕ ਆ ਗਿਆ, ਜਿੱਥੇ ਉਸ ਨੇ ਰਾਜੇ ਦੇ ਪੁੱਤਰ ਨੂੰ ਛੱਡਿਆ ਸੀ। ਠੰਢ ਦਾ ਮੌਸਮ ਹੋਣ ਕਾਰਨ ਰੂਪਵੰਤੀ ਕਹਿਣ ਲੱਗੀ ਕਿ ਮੈਨੂੰ ਪਾਲਾ ਹੋ ਰਿਹਾ ਹੈ।
ਹੰਸ ਨੇ ਕਿਹਾ ਕਿ ਤੁਸੀਂ ਲੱਕੜੀਆਂ ਇਕੱਠੀਆਂ ਕਰੋ ਤੇ ਮੈਂ ਅੱਗ ਦਾ ਇੰਤਜ਼ਾਮ ਕਰਦਾ ਹਾਂ। ਦੋਨਾਂ ਨੇ ਲੱਕੜੀਆਂ ਇਕੱਠੀਆਂ ਕੀਤੀਆਂ ਤੇ ਹੰਸ ਲਾਲਟੈਨ ਲੈ ਕੇ ਆਇਆ ਤੇ ਹੰਸ ਨੇ ਰਾਜੇ ਦੇ ਪੁੱਤਰ ਨੂੰ ਕਿਹਾ ਕਿ ਇਹਨਾਂ ਲੱਕੜੀਆਂ ਨੂੰ ਅੱਗ ਲਗਾ ਦਿਓ, ਤਾਂ ਉਹਨਾਂ ਨੇ ਅੱਗ ਲਗਾ ਦਿੱਤੀ। ਤੇ ਹੰਸ ਨੇ ਕਿਹਾ ਕਿ ਰਾਤ ਹੋ ਚੁੱਕੀ ਹੈ ਤੇ ਅੱਧੀ ਰਾਤ ਮੈਂ ਆਰਾਮ ਕਰ ਲੈਂਦਾ ਹਾਂ ਤੇ ਤੁਸੀਂ ਧਿਆਨ ਰੱਖਣਾ, ਤੇ ਅੱਧੀ ਰਾਤ ਤੁਸੀਂ ਆਰਾਮ ਕਰ ਲਿਓ, ਮੈਂ ਧਿਆਨ ਰੱਖਾਂਗਾ। ਤੇ ਹੰਸ ਨੇ ਕਿਹਾ ਕਿ ਪਹਿਲਾਂ ਮੈਂ ਆਰਾਮ ਕਰ ਲੈਂਦਾ ਹਾਂ, ਪਰ ਖਾਸ ਕਰਕੇ ਇਹ ਗੱਲ ਦਾ ਧਿਆਨ ਰੱਖਣਾ ਕਿ ਜਿਸ ਤਰਫ ਮੈਂ ਸੁੱਤਾ ਹੋਵਾਂ, ਹਵਾ ਦਾ ਬੁੱਲਾ ਉਸ ਤਰਫ ਨਾ ਹੋ ਜਾਵੇ। ਜੇ ਮੇਰੇ ਖੰਭਾਂ ਨੂੰ ਸੇਕ ਲੱਗ ਗਿਆ ਤਾਂ ਮੈਂ ਉੱਡ ਨਹੀਂ ਸਕਾਂਗਾ, ਇਸ ਲਈ ਤੁਸੀਂ ਇਸ ਗੱਲ ਦਾ ਖਾਸ ਧਿਆਨ ਰੱਖਣਾ। ਹੰਸ ਆਰਾਮ ਕਰਨ ਲੱਗ ਪਿਆ ਤੇ ਉਹ ਦੋਵੇਂ ਵੀ ਥੱਕੇ ਹੋਏ ਸੀ, ਉਹਨਾਂ ਦਾ ਵੀ ਧਿਆਨ ਇਸ ਪਾਸੇ ਨਾ ਗਿਆ ਤੇ ਅਚਾਨਕ ਹਵਾ ਦਾ ਬੁੱਲਾ ਆਇਆ ਤੇ ਹੰਸ ਦੇ ਖੰਭਾਂ ਨੂੰ ਸੇਕ ਲੱਗ ਗਿਆ। ਹੰਸ ਜਲਦੀ ਨਾਲ ਉੱਠਿਆ ਤੇ ਉੱਠ ਕੇ ਕਹਿਣ ਲੱਗਾ ਕਿ ਇਹ ਉਹੀ ਗੱਲ ਹੋਈ ਜਿਸ ਤੋਂ ਮੈਂ ਡਰਦਾ ਸੀ, ਹੁਣ ਮੈਂ ਉੱਡ ਨਹੀਂ ਸਕਾਂਗਾ। ਤਿੰਨੇ ਉਦਾਸੀ ਦੀ ਹਾਲਤ ਵਿੱਚ ਬੈਠੇ ਸਨ ਤੇ ਹੰਸ ਨੇ ਫਿਰ ਆਪਣੇ ਦੋ ਦੋਸਤਾਂ ਨੂੰ ਯਾਦ ਕੀਤਾ। ਹੰਸ ਵੀ
ਉਹ ਵੀ ਹੰਸ ਦੀ ਤਰ੍ਹਾਂ ਬਹੁਤ ਹੀ ਚੰਗੇ ਹੰਸ ਸਨ। ਉਹ ਉੱਡਦੇ-ਉੱਡਦੇ ਹੰਸ ਕੋਲ ਆਏ ਅਤੇ ਉਹਨਾਂ ਵਿੱਚੋਂ ਇੱਕ ਹੰਸ ਨੇ ਉਹਨਾਂ ਰਾਜੇ
ਦੇ ਪੁੱਤਰ ਤੇ ਰੂਪਵੰਤੀ ਨੂੰ ਆਪਣੇ ਖੰਭਾਂ ਉੱਪਰ ਚੁੱਕ ਲਿਆ ਤੇ ਦੂਸਰੇ ਹੰਸ ਨੇ ਹੰਸ ਨੂੰ ਆਪਣੇ ਖੰਭਾਂ ਉੱਪਰ ਚੁੱਕ ਲਿਆ। ਜਿਸ ਹੰਸ ਦੇ ਖੰਭਾਂ ਉੱਪਰ ਸੇਕ ਲੱਗਾ ਸੀ, ਉਸ ਨੂੰ ਪਤਾ ਸੀ ਕਿ ਮੇਰੇ ਖੰਭ ਫਿਰ ਤੋਂ ਵਾਪਸ ਕਿਵੇਂ ਆਉਣੇ ਹਨ ਤੇ ਮੈਂ ਉੱਡ ਕਿਵੇਂ ਸਕਾਂਗਾ। ਉਸ ਨੂੰ ਦੂਸਰਾ ਹੰਸ ਉੱਥੇ ਲੈ ਗਿਆ ਤੇ ਜਿਹੜਾ ਰਾਜੇ ਦਾ ਪੁੱਤਰ ਤੇ ਰੂਪਵੰਤੀ ਸੀ,
ਉਹਨਾਂ ਨੂੰ ਹੰਸ ਉਸ ਸ਼ਹਿਰ ਵਿੱਚ ਲੈ ਗਿਆ ਜਿੱਥੇ ਉਹਨਾਂ ਨੂੰ ਕੋਈ ਨਹੀਂ ਜਾਣਦਾ ਸੀ ਤੇ ਉੱਥੇ ਜਾ ਕੇ ਉਹਨਾਂ ਦੋਵਾਂ ਦਾ ਇੱਕ ਪੰਡਤ ਲੱਭ ਕੇ ਵਿਆਹ ਕਰਵਾ ਦਿੱਤਾ। ਹੁਣ ਉਹ ਦੋਵੇਂ ਉਸੇ ਹੀ ਸ਼ਹਿਰ ਵਿੱਚ ਖੁਸ਼ੀ-ਖੁਸ਼ੀ ਰਹਿਣ ਲੱਗ ਪਏ
ਅਤੇ ਆਪਣਾ ਬਾਕੀ ਦਾ ਜੀਵਨ ਬਸਰ ਕਰਨ ਲੱਗ ਗਏ। ਧੰਨਵਾਦ।